ਦੋਸਤੋ, ਜੋ ਕਿ ਯੂਕੇ ਦੇ ਵਿੱਚ ਪਿਛਲੇ ਸੱਤ ਅੱਠ ਦਿਨ ਤੋਂ ਅ, ਚੱਲ ਰਿਹਾ ਹੈ, ਆਪਾਂ ਸਾਰੇ ਹੀ ਨਿਊਜ਼ ਦੇ ਉੱਤੇ ਵੇਖ ਰਹੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਵੇਖ ਰਹੇ ਹਾਂ। ਇਹ ਸਾਰੀ ਜੋ ਸਿਚੁਏਸ਼ਨ ਮਾਈਗ੍ਰੇਸ਼ਨ ਦੇ ਖਿਲਾਫ ਪ੍ਰੋਟੈਸਟ ਸ਼ੁਰੂ ਹੋਏ ਨੇ, ਐਕਚੁਅਲੀ ਇਹਨਾਂ ਦੀ ਬਿਗਨਿੰਗ ਜੋ ਤਿੰਨ ਲੜਕੀਆਂ ਦੀ ਮੌਤ ਹੋਣ ਤੋਂ ਪਿੱਛੋਂ ਹੋਈ ਹੈ। ਤੇ ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀਗੀ ਜਿਸ ਨੂੰ ਤਕਰੀਬਨ ਸੱਠ ਕੁ ਹਜ਼ਾਰ ਅ, ਤੁਸੀਂ ਵਿਊ ਕਰ ਚੁੱਕੇ ਹੋ ਹੁਣ ਤੱਕ, ਤੇ ਤੁਸੀਂ ਕਾਫੀ ਅ, ਭੈਣ ਭਰਾਵਾਂ ਨੇ ਬੜੇ ਵਧੀਆ ਵਿਊ ਦਿੱਤੇ ਨੇ ਆਪਣੇ ਆਪਣੇ, ਤੇ ਕਈਆਂ ਨੇ ਵਿੱਚ ਬਿਲਕੁਲ ਕੰਧ 'ਚ ਵੀ ਟੱਕਰ ਮਾਰੀ ਹੋਈ ਹੈਗੀ। ਪਰ ਜੋ ਹਾਲਾਤ ਇੱਥੋਂ ਦੇ ਅ, ਹੈਗੇ ਨੇ, ਅ, ਮੇਰੇ ਅ, ਆਪਣੇ ਮੁਤਾਬਕ ਜਿਹੜਾ ਮੈਂ ਹਰ ਤਰ੍ਹਾਂ ਦੀ ਨਿਊਜ਼ ਵੇਖ ਰਿਹਾ, ਹਰ ਤਰ੍ਹਾਂ ਦੇ ਜਿਹੜੇ ਇਸ ਕੰਟਰੀ ਦੇ ਲੀਡਰ ਹੈਗੇ ਉਹਨਾਂ ਨੂੰ ਸੁਣ ਰਿਹਾ, ਜਿਹੜੇ ਇੱਥੇ ਅ, ਪੁਲਿਸ ਦੇ ਰਿ- ਕੋਈ ਰਿਟਾਇਰਡ ਚੀਫ ਹੈਗਾ ਉਹਦੇ ਵਿਊਜ਼ ਸੁਣ ਰਿਹਾ, ਕੋਈ ਹੋਰ ਜਿਹੜੇ ਇਹਨਾਂ ਦੀ ਕੋਈ ਸਿਕਿਉਰਿਟੀ ਸਰਵਿਸਿਜ਼ ਹੈਗੀਆਂ ਉਹਨਾਂ ਦੇ ਕੋਈ ਚੀਫ ਕੋਈ ਰਿਟਾਇਰਡ ਹੈਗਾ, ਕੋਈ ਐਕਟਿੰਗ ਹੈਗਾ, ਉਹ ਉਹਨਾਂ ਦੇ ਵਿਊਜ਼ ਸੁਣ ਰਹੇ ਹਾਂ, ਤੇ ਨਿਊਜ਼ਪੇਪਰ ਦੇ ਜਿਹੜੇ ਵੱਡੇ ਨਿਊਜ਼ਪੇਪਰਾਂ ਦੇ ਐਡੀਟਰ ਹੈਗੇ ਨੇ ਉਹਨਾਂ ਦੇ ਨਿਊਜ਼ ਤੋਂ ਪਤਾ ਲੱਗ ਰਿਹਾ, ਉਹਨਾਂ ਦੇ ਵਿਊਜ਼ ਤੋਂ ਵੀ ਇਹ ਜਿਹੜੀ ਅ, ਗੜਬੜ ਹੈਗੀ, ਇਹ ਅੱਗ ਐਕਚੁਅਲੀ ਕਈ ਸਾਲਾਂ ਤੋਂ ਅ, ਧੁਖਦੀ ਆ ਰਹੀ ਸੀ, ਕਿਉਂਕਿ ਪਿਛਲੇ ਦਸਾਂ ਕੁ ਸਾਲਾਂ ਤੋਂ ਇਮੀਗ੍ਰੇਸ਼ਨ ਦਾ ਕੰਟਰੋਲ ਸੀਗਾ ਜੋ ਉਹ ਬਿਲਕੁਲ ਅ, ਖਤਮ ਹੋ ਚੁੱਕਿਆ ਸੀ। ਤੇ ਇੱਥੇ ਬਹੁਤ ਜ਼ਿਆਦਾ ਲੋਕੀ ਵਰਲਡ ਵਾਈਡ, ਇੱਕ ਕੰਟਰੀ ਤੋਂ ਨਹੀਂ ਸਾਰੇ ਮੁਲਕਾਂ ਤੋਂ ਸਟੂਡੈਂਟ ਬਣ ਕੇ ਆ ਗਏ, ਪਰ ਉਹਨਾਂ ਨੇ ਕਿਸੇ ਨੇ ਅ, ਪੜ੍ਹਾਈ ਨਹੀਂ ਕੀਤੀ। ਸਟੂਡੈਂਟ ਦਾ ਵੀਜ਼ਾ ਸਿਰਫ ਮੁਲਕ ਦੇ ਵਿੱਚ ਐਂਟਰ ਹੋਣ ਵਾਸਤੇ ਲੈ ਲਿਆ ਤੇ ਇੱਥੇ ਆ ਕੇ ਵਿੱਚੇ ਪੜ੍ਹਾਈ ਛੱਡ ਕੇ ਉਹ ਅ, ਕੰਮਾਂ ਕਾਰਾਂ ਦੇ ਵਿੱਚ ਲੱਗ ਗਏ ਤੇ ਹੌਲੀ ਹੌਲੀ ਬਲੈਕ ਇਕੋਨਮੀ ਦੇ ਵਿੱਚ ਡਿਸਅਪੀਅਰ ਹੋ ਗਏ ਜਦੋਂ ਉਹਨਾਂ ਦੇ ਵੀਜ਼ੇ ਖਤਮ ਹੋ ਗਏ। ਤੇ ਆਮ ਆਪਾਂ ਨੂੰ ਹਾਈ ਸਟਰੀਟ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਅ, ਦੇਖਣ ਨੂੰ ਵੀ ਮਿਲਦਾ ਹੈਗਾ ਵੀ ਡਾਰਾਂ ਦੀਆਂ ਡਾਰਾਂ ਸਟੂਡੈਂਟਸ ਦੀਆਂ ਅ, ਜਾਂ ਬਾਹਰਲੇ ਫੋਰਨਰ ਮਾਈਗ੍ਰੈਂਟਸ ਦੀਆਂ ਅ, ਤੁਰੀਆਂ ਫਿਰਦੀਆਂ ਨੇ। ਤੇ ਸਭ ਤੋਂ ਜ਼ਿਆਦਾ ਬਦਨਾਮੀ ਜੋ ਉਹ ਇਲੀਗਲ ਮਾਈਗ੍ਰੈਂਟਸ ਦੀ ਹੋ ਰਹੀ ਹੈ, ਉਹ ਜਿਹੜੇ ਲੋਕੀ ਫਰਾਂਸ ਤੋਂ ਆ ਜਿਹੜੀਆਂ ਛੋਟੀਆਂ ਕਿਸ਼ਤੀਆਂ ਆ ਰਹੀਆਂ ਨੇ ਇਹਨਾਂ ਦੇ ਵਿੱਚ ਨਜਾਇਜ਼ ਤਰੀਕੇ ਨਾਲ ਟੱਪ ਕੇ ਆ ਰਹੇ ਨੇ, ਉਹਨਾਂ ਦੀ ਜਿਹੜੀ ਹੈਗੀ ਅ, ਆਉਣ ਦੇ ਨਾਲ ਸਭ ਤੋਂ ਜ਼ਿਆਦਾ ਰੌਲਾ ਅ, ਪੈ ਰਿਹਾ ਪਿਛਲੇ ਕਈ ਸਾਲਾਂ ਤੋਂ। ਤੇ ਪਿਛਲੀ ਸਰਕਾਰ ਨੇ ਵੀ, ਉਹਨਾਂ ਦੀ ਹੋਮ ਸੈਕਟਰੀ ਸੀਗੀ ਬਰਾਵਾਮੈਨ, ਜਿਹੜੀ ਕਿ ਇੰਡੀਅਨ ਓਰੀਜਨ ਦੀ ਸੀ, ਉਸਨੇ ਅ, ਵੀ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹ ਵੀ ਕੀਤਾ ਸੀ ਵੀ ਜੋ ਵੀ ਬੰਦਾ ਆ ਕੇ ਇੱਥੇ ਅਸਾਈਲਮ ਮੰਗੇਗਾ, ਅਸੀਂ ਉਸ ਨੂੰ ਪ੍ਰੋਸੈਸ ਕਰਕੇ ਯੁਗਾਂਡਾ ਰਵਾਂਡਾ ਦੇ ਵਿੱਚ ਭੇਜ ਦਾਂਗੇ ਤੇ ਰਵਾਂਡਾ ਦੇ ਵਿੱਚ ਉਸ ਨੂੰ ਰਹਿਣਾ ਪਊਗਾ, ਨਾ ਕਿ ਯੂਕੇ ਦੇ ਵਿੱਚ। ਤੇ ਉਹ ਜਦੋਂ ਪਹਿਲਾ ਜਹਾਜ਼ ਭਰ ਕੇ ਉਹਨਾਂ ਨੇ ਭੇਜਣਾ ਚਾਹਿਆ ਇੱਥੋਂ ਰਿਫਿਊਜ਼ੀਆਂ ਦਾ, ਤਾਂ ਇੱਥੋਂ ਉਹਨੂੰ ਚੈਲੰਜ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹ ਪਾਲਿਸੀ ਵੀ ਜਿਹੜੀ ਸੀਗੀ ਸਰਕਾਰ ਦੀ ਫੇਲ ਹੋ ਗਈ।
ਹੁਣ ਆਹ ਜਿਹੜੇ ਲੋਕੀ ਆ ਕੇ ਸਟਰੀਟਸ ਦੇ ਉੱਤੇ ਰੌਲਾ ਪਾ ਰਹੇ ਨੇ ਵੀ ਇਹਨਾਂ ਨੇ ਬਾਹਰਲੇ ਲੋਕਾਂ ਨੇ ਆ ਕੇ ਸਾਡੇ ਕੰਮ ਲੈ ਲਏ, ਸਾਡਾ ਸਿਸਟਮ ਸਾਰਾ ਖਰਾਬ ਕਰਤਾ, ਸਾਡੇ 'ਤੇ ਇਹ ਬਰਡਨ ਬਣੇ ਹੋਏ ਨੇ, ਅਤੇ ਇਹ ਲੋਕੀ ਤਾਂ ਸਿਰਫ ਅੱਗੇ ਵਾਲੇ ਹੀ ਨੇ। ਇਹ ਤਾਂ ਮੋਸਟਲੀ ਤੁਸੀਂ ਦੇਖੋ ਤੀਹ ਬੱਤੀ ਸਾਲ ਦੀ ਉਮਰ ਦੇ ਵਿੱਚ ਕਈ ਯੂਥ ਹੈਗੇ ਨੇ, ਮੂੰਹ ਦੇ ਵਿੱਚ ਦੰਦ ਕੋਈ ਨਹੀਂ ਹੈਗਾ, ਕਿਉਂਕਿ ਇਹ ਉਹ ਬਰੀਡ ਹੈਗੀ ਜਿਹੜੀ ਨਸ਼ਿਆਂ 'ਤੇ ਹੈ ਬਿਲਕੁਲ, ਅਤੇ ਉਸ ਕਰਕੇ ਇਹਨਾਂ ਦੀ ਜਿਹੜੀ ਅਕਲ ਸ਼ਕਲ ਉਹ ਸਾਰਾ ਕੁਛ ਹੀ ਵਿਗੜਿਆ ਹੋਇਆ। ਪਰ ਇਹਨਾਂ ਨੂੰ ਪਿੱਛੋਂ ਭੜਕਾਉਣ ਵਾਲਾ ਜਿਹੜੇ ਲੋਕੀ ਹੈਗੇ ਨੇ, ਉਹ ਕੋਈ ਹੋਰ ਔਰਗੇਨਾਈਜੇਸ਼ਨ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਇੰਗਲਿਸ਼ ਡਿਫੈਂਸ ਲੀਗ ਦਾ ਨਾਂ ਕਾਫੀ ਆ ਰਿਹਾ ਅਤੇ ਦੂਜੀ ਇੱਕ ਰਿਫਾਰਮ ਪਾਰਟੀ ਜਿਸ ਨੇ ਇਸ ਵਾਰੀ ਇਲੈਕਸ਼ਨ ਵੀ ਲੜੀ ਹੈਗੀ, ਉਹਨਾਂ ਦੇ ਦੋ ਐਮ ਪੀ ਵੀ ਬਣੇ ਹੈਗੇ ਨੇ, ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗ ਰਿਹਾ ਵੀ ਇਹਨਾਂ ਨੇ ਇਹ ਸਾਰੀ ਸਿਚੁਏਸ਼ਨ ਭੜਕਾਈ ਹੋਈ ਹੈਗੀ ਹੈ। ਪਰ ਇਹ ਸਿਚੁਏਸ਼ਨ ਇਹਨਾਂ ਦੋ ਧਿਰਾਂ ਦੇ ਭੜਕਾਉਣ ਨਾਲ ਹੀ ਨਹੀਂ ਇੱਦਾਂ ਦੀ ਹੋਈ, ਇਸ ਦੇ ਪਿੱਛੇ ਹੋਰ ਵੀ ਕੋਈ ਧਿਰ ਹੋ ਸਕਦੀ ਹੈ, ਕਿਉਂਕਿ ਜਦੋਂ ਇਮੀਗ੍ਰੇਸ਼ਨ ਦਾ ਕੰਟਰੋਲ ਖਤਮ ਹੋ ਗਿਆ ਤਾਂ ਇੱਥੋਂ ਦਾ ਜਿਹੜਾ ਐਨ ਐਚ ਐਸ ਸਿਸਟਮ ਸੀਗਾ, ਨੈਸ਼ਨਲ ਹੈਲਥ ਸਿਸਟਮ, ਉਹ ਫੇਲ ਹੋਣਾ ਸ਼ੁਰੂ ਹੋ ਗਿਆ। ਲੋਕਾਂ ਨੇ ਇੱਥੇ ਪੱਕੇ ਹੋਣ ਵਾਸਤੇ ਬੱਚੇ ਜਮਾਉਣੇ ਸ਼ੁਰੂ ਕਰਤੇ ਵੀ ਚਲੋ ਬੱਚੇ ਦੇ ਥਰੂ ਇੱਥੇ ਸਟੇਅ ਮਿਲ ਜੂਗੀ ਰਹਿਣ ਦੀ, ਅਤੇ ਬੱਚੇ ਇੰਨੇ ਜੰਮਣੇ ਸ਼ੁਰੂ ਹੋ ਗਏ। ਖਾਸ ਕਰਕੇ ਆ ਵੈਸਟ ਲੰਡਨ ਦਾ ਈਲਿੰਗ ਦੇ ਵਿੱਚ ਕਿੱਡਾ ਬੜਾ ਹੋਸਪਿਟਲ ਸੀਗਾ, ਉਹ ਪੰਜ ਪੰਜ ਛੇ ਛੇ ਸੌ ਬੱਚਾ ਉੱਥੇ ਰੋਜ਼ ਜੰਮ ਰਿਹਾ ਸੀ ਅਤੇ ਉਹ ਹੋਸਪਿਟਲ ਹੀ ਫੇਲ ਕਰਤਾ, ਬੰਦ ਹੋਣੇ ਹੋ ਗਿਆ ਜਾਂ ਹੋਣੇ ਦੀ ਨੌਬਤ 'ਤੇ ਆ ਗਿਆ। ਸੋ ਇੱਦਾਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਸੀਗੀਆਂ ਜਿਨ੍ਹਾਂ ਦਾ ਫਰਕ ਪੈਣਾ ਸ਼ੁਰੂ ਹੋ ਗਿਆ ਆਮ ਜੀਵਨ 'ਤੇ ਲੋਕਾਂ ਦੇ, ਉਹਨਾਂ ਨੇ ਅੰਦਰ ਜਿਹੜੀ ਇਹ ਅੱਗ ਸੁਲਗਣ ਲਾ ਦਿੱਤੀ ਸੀ ਲੋਕਾਂ ਦੇ, ਅਤੇ ਹੁਣ ਮੌਕਾ ਮਿਲ ਗਿਆ। ਅਤੇ ਬਾਕੀ ਪੂਰੇ ਯੂਰਪ ਦੇ ਵਿੱਚ ਤਾਂ ਆਲਰੇਡੀ ਸਰਕਾਰਾਂ ਇਮੀਗ੍ਰੇਸ਼ਨ ਨਾ ਕੰਟਰੋਲ ਕਰਨ ਕਰਕੇ ਲੋਕਾਂ ਨੇ ਚੇਂਜ ਕਰਤੀਆਂ ਨੇ। ਜਰਮਨੀ ਦੇ ਵਿੱਚ ਚੇਂਜ ਹੋ ਗਈ ਸੀਗੀ, ਹੋਲੈਂਡ ਦੇ ਵਿੱਚ ਚੇਂਜ ਹੋ ਗਈ ਸੀ, ਫਰਾਂਸ ਦੇ ਵਿੱਚ ਚੇਂਜ ਹੋ ਗਈ ਸੀਗੀ, ਬੈਲਜੀਅਮ ਵਗੈਰਾ ਦੇ ਵਿੱਚ ਚੇਂਜ ਹੋ ਗਈ ਸੀਗੀ। ਸੋ ਇੱਕ ਇੰਗਲੈਂਡ ਹੀ ਬਚਿਆ ਹੋਇਆ ਸੀਗਾ। ਹੁਣ ਇਸ ਸਰਕਾਰ ਦੇ ਉੱਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਵੀ ਇਮੀਗ੍ਰੇਸ਼ਨ ਨੂੰ ਰੋਕਿਆ ਜਾਵੇ ਅਤੇ ਜਿਹੜੇ ਤਾਂ ਕਿ ਇੱਥੇ ਉਨੀ ਕੁ ਰੇਸ਼ੋ ਦੇ ਵਿੱਚ ਲੋਕੀ ਆਉਣ ਜਿਨ੍ਹਾਂ ਨੂੰ ਕੰਮ ਵੀ ਮਿਲ ਸਕੇ ਅਤੇ ਰਹਿਣ ਦੀ ਅਕਮੋਡੇਸ਼ਨ ਵੀ ਮਿਲ ਸਕੇ। ਹੁਣ ਜਿਹੜੇ ਲੋਕੀ ਲੀਗਲ ਤਰੀਕੇ ਦੇ ਨਾਲ ਜਹਾਜ਼ਾਂ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਕਦੇ ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਇਹ ਜਿਹੜੇ ਆ ਕਿਸ਼ਤੀਆਂ ਦੇ ਵਿੱਚ ਆਉਂਦੇ ਨੇ, ਚਾਹੇ ਥੋੜ੍ਹੀ ਗਿਣਤੀ ਦੇ ਵਿੱਚ ਆਉਂਦੇ ਨੇ, ਪੰਜ ਸੱਤ ਹਜ਼ਾਰ ਬੰਦਾ ਹੀ ਸਾਲ ਦੇ ਵਿੱਚ ਆਉਂਦਾ, ਪਰ ਉਸ ਨੇ ਇੱਕ ਐਡੀ ਵੱਡੀ ਉਹ ਨਿਊਜ਼ ਬਣਾਈ ਹੋਈ ਹੈਗਾ ਇਲੀਗਲ ਜਿਹੜੀ ਮਾਈਗ੍ਰੇਸ਼ਨ ਹੈਗੀ ਹੈ, ਉਸ ਦੇ ਨਾਲ ਸਾਰੇ ਹੀ ਜਿਹੜੇ ਹੈਗੇ ਨੇ ਲੋਕੀ ਉਹ ਨਿਗਾਹ ਦੇ ਵਿੱਚ ਆ ਗਏ ਨੇ। ਹੁਣ ਪਿਛਲੀ ਮੇਰੀ ਵੀਡੀਓ 'ਤੇ ਕਈ ਭਰਾ ਜਿਹੜੇ ਉਹ ਆਰਗੂ ਕਰਦੇ ਸਨ ਵੀ ਨਹੀਂ ਜੀ, ਇਹ ਕੋਈ ਇਲੀਗਲ ਇਮੀਗ੍ਰੈਂਟਸ ਨਾਲ ਕੋਈ ਰੌਲਾ ਨਹੀਂ ਹੈਗਾ, ਇਹ ਤਾਂ ਸਿਰਫ ਇੱਕ ਮੁਸਲਿਮ ਦੇ ਨਾਲ ਰੌਲਾ ਹੈਗਾ। ਨਹੀਂ, ਮੁਸਲਿਮ ਦੇ ਨਾਲ ਰੌਲਾ ਨਹੀਂ ਹੈਗਾ, ਇਹ ਇਹ ਸਾਰੇ ਹੀ ਮਾਈਗ੍ਰੈਂਟਸ ਦੇ ਨਾਲ ਹੈਗਾ ਜਿਹੜੇ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਆਏ ਨੇ, ਖਾਸ ਕਰਕੇ ਜਿਹੜੇ ਇਲੀਗਲ ਮਾਈਗ੍ਰੈਂਟਸ ਹੈਗੇ ਨੇ।
ਕਿਉਂਕਿ ਇਹਨਾਂ ਨੇ ਪਹਿਲਾਂ ਕਾਨੂੰਨ ਬਣਾ ਕੇ ਵੇਖ ਲਏ ਵੀ ਇਲੀਗਲ ਮਾਈਗ੍ਰੈਂਟ ਨੂੰ ਕੋਈ ਬੰਦਾ ਕਮਰਾ ਨਹੀਂ ਕਿਰਾਏ 'ਤੇ ਦੇ ਸਕਦਾ, ਪਰ ਫਿਰ ਵੀ ਲੋਕੀ ਰਹੀ ਜਾਂਦੇ ਨੇ। ਸੋ ਇਹਨਾਂ ਤੋਂ ਗੱਲ ਕੋਈ ਛਿਪੀ ਨਹੀਂ ਹੋਈ ਹੈਗੀ। ਇਹ ਤਾਂ ਜਿੰਨਾ ਤੁਹਾਡਾ ਪਾਣੀ ਲੱਗਦਾ ਕਿਸੇ ਸ਼ਹਿਰ ਦੇ ਵਿੱਚ ਅਤੇ ਕਿੰਨਾ ਉੱਥੇ ਬਿਜਲੀ ਲੱਗਦੀ ਹੈ ਅਤੇ ਕਿੰਨਾ ਉੱਥੋਂ ਸੀਵਰੇਜ ਜਾਂਦਾ, ਉੱਥੋਂ ਇਹਨਾਂ ਕੋਲ ਸਾਰਾ ਹਿਸਾਬ ਕਿਤਾਬ ਹੈਗਾ ਵੀ ਇੱਥੇ ਇੰਨੇ ਲੋਕੀ ਹੈਗੇ ਜਿਹੜੇ ਵੋਟਰ ਲਿਸਟ 'ਤੇ ਹੈਗੇ ਨੇ, ਇੰਨੇ ਲੋਕੀ ਇੱਥੇ ਕੌਂਸਲ ਟੈਕਸ ਦੇ ਉੱਤੇ ਰਜਿਸਟਰਡ ਹੈਗੇ ਨੇ, ਪਰ ਇੱਥੇ ਇੰਨੇ ਲੋਕੀ ਜਿਹੜੀਆਂ ਫੈਸਿਲਿਟੀਜ਼ ਵਰਤੋਂ ਕਰ ਰਹੇ ਨੇ ਅਤੇ ਜਿਹੜੀ ਬਾਕੀ ਜਨਤਾ ਹੈਗੀ ਉਹ ਸਾਰੀ ਉਹ ਇਹਦਾ ਮਤਲਬ ਗੈਰ ਕਾਨੂੰਨੀ ਹੈ। ਸੋ ਇੱਦਾਂ ਨਹੀਂ ਹੈਗਾ ਵੀ ਇਹ ਕੋਈ ਬੁੱਧੂ ਹੈਗੇ ਨੇ, ਪਰ ਫਿਰ ਵੀ ਇਹਨਾਂ ਕੋਲ ਕੋਈ ਸੋਲਿਊਸ਼ਨ ਨਹੀਂ ਸੀ ਇਸ ਚੀਜ਼ ਦਾ। ਹੁਣ ਸ਼ਾਇਦ ਸਰਕਾਰ ਕੋਈ ਨਵੇਂ ਬਿੱਲ ਪਾਸ ਕਰੇਗੀ। ਉੱਦਾਂ ਦੇ ਬਿੱਲ ਪਾਸ ਕਰਨ ਵਾਸਤੇ ਫਿਰ ਆਪੋਜੀਸ਼ਨ ਬਹੁਤ ਹੁੰਦੀ ਹੈ, ਸਰਕਾਰ ਦੇ ਵਿੱਚੋਂ ਵੀ ਹੁੰਦੀ ਹੈ, ਸਰਕਾਰ ਦੀ ਆਪੋਜੀਸ਼ਨ ਦੇ ਵਿੱਚੋਂ ਵੀ ਹੁੰਦੀ ਹੈ। ਪਰ ਜਦੋਂ ਹੁਣ ਇੱਦਾਂ ਦੇ ਹਾਲਾਤ ਕੰਟਰੀ ਦੇ ਬਣ ਗਏ ਤਾਂ ਉਹ ਜਿਹੜੇ ਬਿੱਲ ਹੈਗੇ ਨੇ ਉਹ ਤੁਸੀਂ ਦੇਖਿਓ ਉਹ ਫਟਾਫਟ ਪਾਸ ਹੋਣੇ ਨੇ। ਇੱਕ ਤਰ੍ਹਾਂ ਦਾ ਗਰੀਸ ਲੱਗ ਗਿਆ ਇਹਨਾਂ ਨਾਲ ਰੌਲਾ ਪੈਣ ਨਾਲ, ਅਤੇ ਸਰਕਾਰ ਕੋਲ ਵੀ ਬਹਾਨਾ ਹੋ ਜਾਂਦਾ ਵੀ ਦੇਖੋ ਜੀ ਮੁਲਕ ਦੇ ਹਾਲਾਤ ਖਰਾਬ ਹੋ ਸਕਦੇ ਹੈ ਆਉਣ ਵਾਲੇ ਸਮੇਂ 'ਚ, ਉਸ ਕਰਕੇ ਸਾਨੂੰ ਆਹ ਜਿਹੜੀਆਂ ਇਮੀਗ੍ਰੇਸ਼ਨ ਕੰਟਰੋਲ ਹੈਗੀਆਂ ਇਹ ਕਰਨੀਆਂ ਪੈਣੀਆਂ ਹੈਗੀਆਂ ਨੇ। ਸੋ ਕਦੇ ਇਸ ਭੁਲੇਖੇ 'ਚ ਨਾ ਰਹੋ ਵੀ ਇਹ ਸਾਡੇ ਨਾਲ ਕੋਈ ਰੌਲਾ ਨਹੀਂ ਹੈਗਾ, ਇਹ ਸਿਰਫ ਮੁਸਲਮਾਨ ਦੇ ਨਾਲ ਰੌਲਾ ਹੈਗਾ। ਜੇ ਉਹਨਾਂ ਨੂੰ ਤਾਂ ਰੌਲਾ ਹੋ ਹੈਗਾ, ਥੋੜ੍ਹਾ ਬਹੁਤਾ ਪਰਸੈਂਟ ਹੋ ਸਕਦਾ। ਹੁਣ ਜਿਵੇਂ ਕੱਲ੍ਹ ਬਰਮਿੰਘਮ ਦੇ ਵਿੱਚ ਉੱਥੇ ਪੈਲਸਟਾਈਨ ਦੇ ਫਲੈਗ ਲੈ ਕੇ ਖੜ੍ਹੇ ਸੀਗੇ ਅਤੇ ਸਾਢੇ ਛੇ ਛੇ ਫੁੱਟ ਦੇ ਝੋਟਿਆਂ ਵਰਗੇ ਖਾ ਖਾ ਕੇ ਕੱਟੇ ਇਹ ਜਵਾਨ ਬੰਦੇ ਨੇ, ਪਰ ਮੂੰਹਾਂ ਦੇ ਉੱਤੇ ਬਾਲਾਕਲਾਵਾ ਪਾ ਕੇ ਮੂੰਹ ਢੱਕੇ ਹੋਏ ਸਨ। ਤੋ ਇਹੋ ਜਿਹਾ ਕਿ ਫਿਰ ਤੁਸੀਂ ਇੱਥੇ ਦੂਜੇ ਮੁਲਕਾਂ ਦੇ ਫਲੈਗ ਜਿਹੜੇ ਹੈਗੇ ਨੇ ਉਹਨਾਂ ਨੂੰ ਤੁਸੀਂ ਲਹਿਰਾ ਕੇ ਤੁਸੀਂ ਬਲਦੀ ਦੇ ਉੱਤੇ ਤੇਲ ਪਾਉਂਦੇ ਹੋ। ਹਾਂ ਠੀਕ ਹੈ, ਜੇ ਇੱਥੋਂ ਦੀ ਜਿਹੜੀ ਕਮਿਊਨਿਟੀ ਹੈਗੀ ਹੈ ਉਹਨੂੰ ਕੋਈ ਬੰਦਾ ਆ ਕੇ ਚੈਲੰਜ ਕਰਦਾ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ। ਅਤੇ ਹੁਣ ਸਿੱਖ ਤਾਂ ਇਹੀ ਕਹੀ ਜਾਂਦੇ ਆ ਵੀ ਸਾਡੇ ਨਾਲ ਤਾਂ ਜੀ ਕੋਈ ਰੌਲਾ ਹੀ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਨਾਲ ਹੀ ਰੌਲਾ ਹੈ। ਅਤੇ ਹੁਣ ਅਸੀਂ ਤਾਂ ਖੁੱਡਾਂ 'ਚ ਵੜੇ ਬੈਠੇ ਹਾਂ ਪੱਗਾਂ ਵਾਲੇ ਤਾਂ ਸਾਰੇ ਹੀ। ਜਦੋਂ ਅਸੀਂ ਇੰਡੀਅਨ ਅੰਬੈਸੀਆਂ ਦੇ ਮੂਹਰੇ ਜਾਣਾ ਹੁੰਦਾ ਰੌਲਾ ਪਾਉਣ, ਉੱਦਣ ਅਸੀਂ ਫਿਰ ਕਸ਼ਮੀਰ ਵਾਲੇ ਮੁਸਲਮਾਨਾਂ ਨੂੰ ਵੀ ਇਕੱਠੇ ਕਰ ਲੈ ਜਾਂਦੇ ਹਾਂ, ਪਾਕਿਸਤਾਨ ਵਾਲਿਆਂ ਨੂੰ ਵੀ ਇਕੱਠੇ ਕਰ ਲੈ ਜਾਂਦੇ ਹਾਂ। ਹੁਣ ਜਦੋਂ ਉਹਨਾਂ 'ਤੇ ਜੂਤ ਫਿਰਦਾ ਹੈ, ਹੁਣ ਕੋਈ ਨਹੀਂ ਮੂਹਰੇ ਆ ਰਿਹਾ, ਕੋਈ ਪੱਗ ਵਾਲਾ ਮੈਨੂੰ ਦਿਸਿਆ ਨਹੀਂ ਹੈਗਾ ਉਹਨਾਂ ਦੇ ਨਾਲ ਖੜ੍ਹਾ। ਸੋ ਉਸ ਕਰਕੇ ਆਪਾਂ ਕਬੂਤਰ ਵਾਂਗੂ ਬਿੱਲੀ, ਜਿਵੇਂ ਹੁੰਦਾ ਨਾ ਵੀ ਕਬੂਤਰ ਅੱਖਾਂ ਮੀਚ ਲੈਂਦਾ ਵੀ ਮੈਂ ਮੀਚ ਲਈਆਂ ਅਤੇ ਬਿੱਲੀ ਨੇ ਵੀ ਮੀਚ ਲਈ, ਇੱਦਾਂ ਨਹੀਂ ਹੈਗਾ। ਇਹ ਜਦੋਂ ਨਾਈਨ ਇਲੈਵਨ ਹੋਇਆ ਸੀ ਅਮਰੀਕਾ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਗੋਲੀਆਂ ਨਾਲ ਮੌਤਾਂ ਗੋਰਿਆਂ ਨੇ ਸਿੱਖਾਂ ਦੀਆਂ ਹੀ ਕੀਤੀਆਂ, ਕਿਉਂਕਿ ਇਹਨਾਂ ਨੂੰ ਕੋਈ ਪਹਿਚਾਣ ਨਹੀਂ ਹੈਗੀ ਵੀ ਸਿੱਖ ਕੌਣ ਹੈ, ਮੁਸਲਮਾਨ ਕੌਣ ਹੈ। ਇਹਨਾਂ ਨੂੰ ਤਾਂ ਜਿਹੜਾ ਬਾਹਰਲਾ ਬੰਦਾ ਬਰਾਊਨ ਸਕਿਨ ਹੈ ਉਹ ਸਾਰੇ ਇੱਕ ਜਿਹੇ ਲੱਗਦੇ ਨੇ। ਸੋ ਇਸ ਕਰਕੇ ਆਪਣਾ ਹਨੇਰੇ ਸੁਨੇਰੇ ਜਿੱਥੇ ਕਿਤੇ ਕੰਮ 'ਤੇ ਜਾਂਦੇ ਆਪਣਾ ਧਿਆਨ ਨਾਲ ਜਾਇਓ, ਐਵੇਂ ਗਲਤ ਫਹਿਮੀ 'ਚ ਨਾ ਰਹਿ ਜਿਓ। ਤੁਹਾਡੇ ਕੋਈ ਮੱਥੇ ਦੇ ਉੱਤੇ ਨਿਸ਼ਾਨ ਸਾਹਿਬ ਨਹੀਂ ਲੱਗਿਆ ਹੋਇਆ ਜਿਹੜਾ ਦੱਸ ਦੂਗਾ ਵੀ ਨਹੀਂ ਤੁਸੀਂ ਉਹ ਨਹੀਂ ਹੈਗੇ ਜਿਨ੍ਹਾਂ ਦੇ ਖਿਲਾਫ ਉਹ ਹੈਗੇ ਨੇ। ਉਹ ਸਾਰਿਆਂ ਦੇ ਖਿਲਾਫ ਨੇ ਫਿਲਹਾਲ, ਕਾਲਿਆਂ ਦੇ ਖਿਲਾਫ ਨੇ, ਏਸ਼ੀਅਨ ਦੇ ਖਿਲਾਫ ਨੇ, ਮੁਸਲਮਾਨਾਂ ਦੇ ਖਿਲਾਫ ਨੇ, ਕੋਈ ਵੀ ਸਿੱਖਾਂ ਦੇ ਖਿਲਾਫ ਨੇ, ਕੋਈ ਵੀ ਜਿਹੜੀ ਕਮਿਊਨਿਟੀ ਹੈਗੀ ਮਾਈਗ੍ਰੇਟ ਹੋ ਕੇ ਆਈ ਹੋਈ ਉਹ ਸਾਰਿਆਂ ਦੇ ਖਿਲਾਫ ਨੇ। ਖਾਸ ਕਰਕੇ ਜਿਹੜੀ ਪਿਛਲੇ ਪੰਜ ਸੱਤ ਸਾਲਾਂ 'ਚ ਆਏ ਹੋਏ ਨੇ, ਫਰੈਸ਼ੀਜ਼ ਹੈਗੇ ਨੇ, ਉਹ ਉਹਨਾਂ ਦੇ ਖਿਲਾਫ ਹੀ ਆ ਸਾਰਾ ਇਹ ਮਸਲਾ। Thank.